ਕਿਸਾਨਾਂ ਦਾ ਖੇਤੀ ਕਿੱਤਾ ਹੈ ਅਤੇ ਸ਼ੌਕ ਲੋਹਾ ਹੈ। ਕਿਸਾਨਾਂ ਨੂੰ ਪਤਾ ਲੱਗੇ ਕਿ ਕਿਤੇ ਸਬਸਿਡੀ 'ਤੇ ਕੁਝ ਮਿਲ ਰਿਹਾ ਹੈ, ਉਸ ਨੂੰ ਡਬਲ ਰੇਟ 'ਤੇ ਵੀ ਖਰੀਦ ਲੈਂਦੇ ਹਨ। ਜਦੋਂ ਉਸ ਦਾ ਖੇਤੀ ਵਿੱਚ ਫਾਇਦਾ ਨਹੀਂ ਹੁੰਦਾ ਤਾਂ ਬਾਅਦ ਵਿੱਚ ਮਹਿੰਗਾ ਸੰਦ ਕੁਆੜ ਵਿੱਚ ਜਾਂਦਾ ਹੈ। ਅੱਜ ਤੋਂ 40-50 ਸਾਲ ਪਹਿਲਾਂ ਖੇਤੀ ਸੰਦਾਂ ਵਿੱਚ ਕੋਈ ਬ੍ਰੈਂਡ ਨਹੀਂ ਸੀ ਅਤੇ ਨਾ ਹੀ ਖੇਤੀ ਸੰਦ ਬਣਾਉਣ ਵਾਲਿਆਂ ਦੀ ਖੇਤੀ ਮਾਹਿਰਾਂ ਨਾਲ ਕੋਈ ਗੱਲਬਾਤ ਸੀ। ਉਦੋਂ ਪਿੰਡਾਂ ਦੇ ਮਿਸਤਰੀ ਤੋਂ ਟਰੈਕਟਰ ਦੇ ਹਿਸਾਬ ਨਾਲ ਸੰਦ ਤਿਆਰ ਕਰਵਾਏ ਜਾਂਦੇ ਸਨ ਅਤੇ ਵਰਤੇ ਜਾਂਦੇ ਸਨ। ਫਿਰ ਖੇਤੀ ਸੰਦ ਬਣਾਉਣ ਵਾਲੇ ਖੇਤੀ ਮਾਹਿਰਾਂ ਦੇ ਮਿੱਤਰ ਬਣੇ ਅਤੇ ਵੱਖ-ਵੱਖ ਤਰ੍ਹਾਂ ਦੀਆਂ ਮਸ਼ੀਨਾਂ ਪਾਸ ਕਰਵਾ ਕੇ ਕਿਸਾਨਾਂ ਨੂੰ ਵੇਚ ਕੇ ਅਮੀਰ ਹੋ ਗਏ। ਹੌਲੀ-ਹੌਲੀ ਇਹ ਮਿੱਤਰਤਾ ਬੈਂਕਾਂ ਅਤੇ ਸਰਕਾਰਾਂ ਤੱਕ ਪਹੁੰਚ ਗਈ ਅਤੇ ਉਹਨਾਂ ਨੇ ਆਪਣੇ ਫਾਇਦੇ ਲਈ ਵੱਖ-ਵੱਖ ਤਰ੍ਹਾਂ ਦੇ ਕਾਨੂੰਨ ਤਿਆਰ ਕੀਤੇ, ਜਿਸ ਤਰ੍ਹਾਂ ਪਰਾਲੀ ਨੂੰ ਅੱਗ ਨਾ ਲਾਉਣ ਵਾਲਾ ਕਾਨੂੰਨ ਵੀ ਇਸੇ ਲੜੀ ਦਾ ਇੱਕ ਹਿੱਸਾ ਹੈ। ਜੇਕਰ ਅਜਿਹਾ ਨਾ ਹੁੰਦਾ ਤਾਂ ਜੋ ਪਰਚੇ ਅਤੇ ਸਖਤੀ ਅੱਜ ਕਿਸਾਨਾਂ 'ਤੇ ਹੋ ਰਹੀ ਹੈ, ਇਹੀ ਵੱਡੀਆਂ-ਵੱਡੀਆਂ ਫੈਕਟਰੀਆਂ 'ਤੇ ਹੋਣੀ ਚਾਹੀਦੀ ਸੀ, ਜੋ 12 ਮਹੀਨੇ 30 ਦਿਨ ਪ੍ਰਦੂਸ਼ਣ ਕਰਦੀਆਂ ਹਨ। ਕਿਸਾਨ ਮਜਬੂਰੀ ਬਸ ਇੱਕ ਦਿਨ ਪਰਾਲੀ ਨੂੰ ਅੱਗ ਲਗਾਉਂਦਾ ਹੈ, ਉਸ ਉੱਪਰ ਪਰਚੇ ਹੁੰਦੇ ਹਨ, ਪਰ ਇਹਨਾਂ ਫੈਕਟਰੀਆਂ ਵਾਲਿਆਂ ਨੂੰ ਸਰਕਾਰਾਂ ਵੱਖ-ਵੱਖ ਸਹੂਲਤਾਂ ਦਿੰਦੀਆਂ ਹਨ।